ਮਾਤਾ ਜੀ ਦੇ ਗੇਟ ਦੇ ਕੋਲੇ ਜਾਣ ਵਾਸਤੇ ਇਹੀ ਰਸਤਾ ਹੈ ਇਸ ਸਾਈਡ ਤੋਂ। ਦੁਕਾਨਾਂ, ਵਿਊ ਸਾਹਮਣੇ ਆ ਗਿਆ ਜੀ ਮਾਤਾ ਰਾਣੀ ਜੀ ਦਾ gate, main gate. Main gate ਦੇ ਕੋਲੇ ਤਕਰੀਬਨ ਦੁਕਾਨਾਂ ਖੁੱਲ੍ਹੀਆਂ ਹੀ ਰਹਿੰਦੀਆਂ ਨੇ ਦਿਨ ਰਾਤ।
दर्शन को मेरी अखियां कब से तरस रही हैं।
ਆਪਣੀਆਂ ਹਾਜ਼ਰੀਆਂ ਜ਼ਰੂਰ ਲਵਾਇਓ ਜੀ, ਜੈ ਮਾਤਾ ਦੀ ਕਹਿ ਕੇ। ਜਿਨ੍ਹਾਂ ਭੈਣ ਭਰਾਵਾਂ ਨੇ, ਵੱਡਿਆਂ ਨੇ, ਛੋਟਿਆਂ ਨੇ ਪੇਜ ਨੂੰ ਫਾਲੋ ਨਹੀਂ ਕੀਤਾ, ਉਹ ਜੈ ਪੌਣਾਹਾਰੀ ਜੀ ਪੇਜ ਨੂੰ ਫਾਲੋ ਕਰ ਲਓ ਜੀ। ਪੇਜ ਦੇ ਵਿੱਚ ਜਾ, ਹਾਲਾਂਕਿ ਥੋੜ੍ਹਾ ਜਿਹਾ ਧੁੰਦ ਦਾ ਮਾਹੌਲ ਹੈ। ਲਓ ਜੀ, ਕਰੋ ਦਰਸ਼ਨ ਮਾਤਾ ਜੀ ਦੇ ਦਰਬਾਰ ਤੇ। ਹੈ ਜੀ ਮਾਤਾ ਕਾਲਕਾ ਜੀ ਦਾ ਭਵਨ, ਬਿਲਕੁਲ ਮੰਦਿਰ ਦੀ ਬੈਕ ਸਾਈਡ ਦੇ ਉੱਤੇ, ਪਿਛਲੀ ਕੰਧ ਦੇ ਉੱਤੇ ਮਾਤਾ ਜੀ ਦਾ ਇਹ ਦਰਬਾਰ ਹੈ, ਕਾਲਕਾ ਮਾਤਾ ਜੀ ਦਾ। ਤੇ ਸੋਹਣੇ ਸੋਹਣੇ ਝੰਡੇ ਝੂਲਦੇ ਪਏ ਨੇ ਮੇਰੀ ਮਾਤਾ ਰਾਣੀ ਜੀ ਦੇ ਦਰਬਾਰ ਦੇ ਉੱਤੇ। ਤੁਸੀਂ ਵੀ ਹਾਜ਼ਰੀਆਂ ਲਵਾਓ ਜੀ। ਜੈ ਮਾਤਾ ਦੀ।